ਗੱਲਬਾਤ ਕਰਦੇ ਹਾਂ ਪੰਜਾਬ ਸਰਕਾਰ ਤੋਂ ਸ਼ੁਰੂ, ਕਿਉਂਕਿ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਸਮਾਗਮ ਨੇ ਉਹਨਾਂ ਨੂੰ ਇਸ ਵਾਰੀ ਬੜੇ ਜ਼ੋਰ ਸ਼ੋਰ ਨਾਲ ਤੇ ਬੜੀ ਸ਼ਰਧਾ ਨਾਲ ਮਨਾ ਰਹੀ ਹੈ। ਮਿੰਟੂ ਜੀ, ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਅੱਜ ਸਮਾਗਮ ਹੈ ਤੇ ਕੇਜਰੀਵਾਲ ਸਾਹਿਬ ਨੇ, ਤੇ ਪਹਿਲੀ ਗੱਲ ਮੈਂ ਉਹਨਾਂ ਤੋਂ ਸ਼ੁਰੂ ਕਰਦਾ, ਉਹਨਾਂ ਨੇ ਕਿਹਾ ਕਿ ਭਾਈ ਕੋਈ ਕਮੀ ਪੇਸ਼ੀ ਸਾਡੇ ਤੋਂ ਰਹਿ ਗਈ ਤੇ ਅਸੀਂ ਮਾਫੀ ਮੰਗਦੇ ਹਾਂ।
ਇਹ ਜ਼ਰੂਰੀ ਹੈ।
ਜੀ।
ਇਹ ਤੇ ਜ਼ਰੂਰੀ ਹੈ ਕਿ ਤੁਸੀਂ ਜਦੋਂ ਵੀ ਕੋਈ ਵੱਡੀ ਚੀਜ਼ ਜਿਹੜੀ ਹੈ ਆਰਗੇਨਾਈਜ਼ਡ ਕਰਦੇ ਹੋ, ਤੇ ਸਿਆਣੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਤੇ ਉਹ ਰਿਸ਼ਤੇਦਾਰ ਨੂੰ ਵੀ ਤੁਰਨ ਲੱਗਿਆ ਕਹਿੰਦੇ ਹੁੰਦੇ ਸੀ ਨਾ ਵਿਆਹ ਸ਼ਾਦੀ ਚ ਆਇਆਂ ਨੂੰ ਕਿ ਬਈ ਜੇ ਕਮੀ ਪੇਸ਼ੀ ਰਹਿ ਗਈ ਤੇ ਮਾਫ ਕਰਨਾ।
ਹੂੰ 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 ਮਾਫ ਕਰੇ, ਬਿਲਕੁਲ ਜੀ, ਵਡੱਪਣ ਹੁੰਦਾ ਹੈ ਤੇ ਜ਼ਰੂਰੀ, ਖਾਸ ਕਰਕੇ ਧਾਰਮਿਕ ਸਮਾਗਮਾਂ ਦੇ ਵਿੱਚ ਹੋਰ ਵੀ ਜ਼ਰੂਰੀ ਹੋ ਜਾਂਦਾ ਜੀ।
ਠੀਕ ਹੈ ਨਾ ਜੀ, ਇਹ ਤੇ ਵਧੀਆ ਗੱਲ ਆ ਕਿ ਜਿਹੜੀ ਵੜੱਪਨ ਆ। ਸਹੀ ਹੈ ਜੀ, ਕਮੀ ਪੇਸ਼ੀ ਤਾਂ ਰਹਿੰਦੀ ਆ, ਰਹੀਆਂ ਨੇ ਕਮੀਆਂ ਪੇਸ਼ੀਆਂ।
ਹੂੰ
ਤੇ ਬਈ ਤੁਸੀਂ ਜਿਸ ਤਰ੍ਹਾਂ ਐਡਵਰਟਾਈਜ਼ਮੈਂਟ ਕੀਤਾ ਹੈ, ਠੀਕ ਹੈ, ਔਰ ਅੰਨ੍ਹਾ ਐਡਵਰਟਾਈਜ਼ਮੈਂਟ ਤੁਹਾਡਾ ਇਸ ਤਰ੍ਹਾਂ ਦਾ ਹੋਇਆ ਕਿ ਜਨਤਕ ਪਖਾਨਿਆਂ ਤੱਕ ਤੁਸੀਂ ਗੁਰੂ ਸਾਹਿਬ ਦੀ ਤਸਵੀਰ ਵਾਲੇ ਹੋਰਡਿੰਗ ਲਾਏ ਨੇ, ਉਹ ਗਲਤੀ ਆ।
ਹੂੰ ਜੀ, ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ, ਹੋਇਆ। ਤੇ ਇਹਦੇ 'ਚ ਚਲੋ ਮੈਂ ਹੁਣ ਕਿਸੇ ਦੀ ਭਾਵਨਾ ਤੇ ਨਹੀਂ ਜਾਂਦਾ, ਭਾਵਨਾ ਅੰਦਰੂਨੀ ਹੁੰਦੀ, ਅੰਦਰ ਦੀ ਹੁੰਦੀ ਆ।
ਅੰਦਰੂਨੀ ਹੁੰਦੀ ਹੈ ਜੀ।
ਪਰ ਮਤਲਬ ਧਾਰਮਿਕ ਤੌਰ ਤੇ ਜੇ ਨਿਰੋਲ ਭਾਵਨਾ ਤਾਂ ਠੀਕ ਹੈ, ਸਤਿਕਾਰਤ ਹੈ, ਪਰ ਜੇ ਉਹਦੇ 'ਚ ਕੋਈ ਪੋਲੀਟੀਕਲੀ ਤੁਸੀਂ ਮਾਈਲੇਜ ਲੈਣ ਦਾ ਯਤਨ ਕਰਦੇ ਹੋ ਤਾਂ ਤੁਸੀਂ ਉਹ ਤੁਹਾਡਾ ਅੰਦਰ ਹੀ ਜਾਣਦਾ ਹੈ, ਠੀਕ ਹੈ ਨਾ।
ਹੂੰ ਹਾਂ ਜੀ, ਬਿਲਕੁਲ
ਬਾਕੀ ਕਮੀਆਂ ਪੇਸ਼ੀਆਂ ਤੇ ਏਡੇ ਵੱਡੇ ਆਯੋਜਨ 'ਚ ਹੁੰਦੀਆਂ ਹੀ ਨੇ ਜੀ। ਖਾਸੀਅਤਾਂ ਲੱਭੋਗੇ ਤਾਂ ਉਹ ਲੱਭ ਜਾਣਗੀਆਂ, ਕਮੀਆਂ ਲੱਭਣ ਤੁਰੋ ਤੇ ਕਮੀਆਂ ਤੇ ਫਿਰ ਆਪ ਦੇ ਵਿੱਚ ਹੀ ਬਹੁਤ ਹੁੰਦੀਆਂ ਬੰਦੇ ਦੇ।
ਜੀ। ਹੂੰ ਕਮੀਆਂ ਤੇ ਮਿੰਟੂ ਜੀ ਜਿਹੜੇ ਕੁਝ ਵਿਰੋਧੀ ਆ ਉਹ ਵੀ ਲੱਭ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਮੁਖਾਲਫਤ ਵੀ ਕਰ ਰਹੇ ਨੇ, ਸਾਥ ਵੀ ਦੇ ਰਹੇ ਨੇ, ਕਿਤੇ ਕਿਤੇ ਕਹਿ ਰਹੇ ਨੇ ਕਿ ਜਿਵੇਂ ਜਥੇਦਾਰ ਸਾਹਿਬਾਨ ਨੂੰ ਥੋੜ੍ਹਾ ਜਿਹਾ ਪਿੱਛੇ ਕੀਤਾ ਗਿਆ, ਉਹ ਗੱਲਾਂ ਵੀ ਆ ਰਹੀਆਂ ਨੇ।
ਸੋ ਠੀਕ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦੇਖੋ
ਜੀ ਜੀ, ਕਿ ਸਰਕਾਰ ਨੇ ਸਾਰਾ ਮਤਲਬ ਕਹਿ ਲਓ ਕਿ ਆਪਦੇ ਹਿਸਾਬ ਨਾਲ ਕੀਤਾ ਜ਼ਿਆਦਾਤਰ।
ਕਹਾਣੀ ਪਤਾ ਕੀ ਆ ਸੁਖਮ ਸਾਹਿਬ, ਕਿ ਐਸਜੀਪੀਸੀ ਤੇ ਸਮਾਗਮ ਕਰਦੀ ਕਰਦੀ ਆ, ਸਰਕਾਰ ਨੇ ਆਪਣੇ ਪੱਧਰ ਤੇ ਫੈਸਲਾ ਲਿਆ ਕਿ ਅਸੀਂ ਕਰਾਂਗੇ, ਠੀਕ ਹੈ ਜੀ, ਦੋਨਾਂ 'ਚ ਮਤਭੇਦ ਹੋ ਗਏ।
ਜੀ। ਹੂੰ ਜੀ।
ਪਰ ਮੇਰੇ ਖਿਆਲ ਦੇ ਨਾਲ ਦੇਖੋ ਚੰਗਾ ਹੁੰਦਾ ਤੇ ਉਧਰ ਮੁੱਖ ਮੰਤਰੀ ਚਲੇ ਜਾਂਦੇ, ਚਲੇ ਜਾਣ, ਇੱਧਰ ਜਥੇਦਾਰ ਸਾਹਿਬ ਆ ਜਾਂਦੇ, ਯਾਰ ਵਧੀਆ ਸੀ ਮੈਸੇਜ।
ਹੂੰ ਜੀ, ਕਿੰਨਾ ਸੋਹਣਾ ਹੋ ਜਾਂਦਾ ਹੈ ਨਾ।
ਤੇ ਸ਼ਾਇਦ ਫਿਰ ਪ੍ਰਧਾਨ ਮੰਤਰੀ ਵੀ ਆ ਜਾਂਦੇ।
ਹੂੰ ਇਹ ਅਸੀਂ ਤੁਹਾਡੇ ਤੋਂ ਪੁੱਛਾਂਗੇ ਇਹ ਗੱਲ ਥੋੜ੍ਹਾ ਜਿਹਾ ਅੱਗੇ ਜਾ ਕੇ।
ਹਾਂਜੀ, ਇਹਦੇ ਤੇ ਆਪਾਂ ਆ ਜਾਂਦੇ ਹਾਂ।
ਜੀ।
ਮਤਲਬ ਇਸ ਕਿੰਨਾ ਵਧੀਆ ਮੈਸੇਜ ਆਉਂਦਾ। ਚਲੋ ਦੋਨਾਂ ਨੇ ਆਯੋਜਨ ਅੱਡ ਅੱਡ ਕਰ ਲਿਆ, ਉਧਰ ਜਥੇਦਾਰ ਸਾਹਿਬ ਹਾਜ਼ਰੀ ਲਵਾ ਆਉਂਦੇ, ਗੁਰੂ ਸਾਹਿਬ ਤਾਂ ਬਈ ਸਰੂਪ ਇੱਕ ਨੇ, ਗੁਰੂ ਸਾਹਿਬ ਸਾਰਿਆਂ ਦੇ ਪੂਜਣਯੋਗ ਨੇ।
ਹੂੰ ਜੀ, ਬਿਲਕੁਲ ਜੀ।
ਤੇ ਇੱਕ ਮਿਸਾਲ ਵਧੀਆ ਜਾਂਦੀ, ਠੀਕ ਆ, ਕਿਉਂਕਿ ਜਥੇਦਾਰ ਸਾਹਿਬ ਵੀ ਸਤਿਕਾਰਤ ਨੇ, ਪਰ ਇਹਨਾਂ ਦੀ ਤੇ ਆਪਸ ਦੇ ਵਿੱਚ ਕੜੱਤਣ ਵੱਧ ਗਈ ਨਾ।
ਹੂੰ
ਮੁੱਖ ਮੰਤਰੀ ਸਾਹਿਬ ਨੇ ਜਥੇਦਾਰ ਦੀ ਨਿਯੁਕਤੀ ਨੂੰ ਹੀ ਨਿਸ਼ਾਨੇ ਤੇ ਲੈ ਲਿਆ। ਜਥੇਦਾਰ ਸਾਹਿਬ ਨੇ ਕਿਹਾ ਕਿ ਇਹ ਘੋਨੇ ਮੋਨੇ ਹੈਗੇ, ਮੈਂ ਇਹਨਾਂ ਦਾ ਕੀ ਜਵਾਬ ਦੇਵਾਂ।
ਹੂੰ
ਯਾਨੀ ਮਸਲਾ ਜਿਹੜਾ ਹੈ ਉਹ ਕਹਿ ਲਓ ਕਿ ਪਹਿਲਾਂ ਹੀ ਕਸ਼ੀਦਗੀ ਤੱਕ ਪਹੁੰਚ ਚੁੱਕਾ ਸੀਗਾ ਦੋਨਾਂ ਸ਼ਖਸੀਅਤਾਂ ਦਾ।
ਜੀ ਜੀ।
ਤੇ ਐਸਾ ਸੰਭਵ ਨਹੀਂ, ਜੇ ਹੋ ਜਾਂਦਾ ਸੰਭਵ ਤਾਂ ਫਿਰ ਤਾਂ ਸੰਭਵ ਛੱਡੋ, ਸੰਗਮ ਹੀ ਹੋ ਜਾਣਾ ਸੀਗਾ ਨਾ।
ਹੂੰ ਹਾਂ ਹਾਂ, ਸੰਗਮ ਹੋ ਜਾਣਾ ਸੀ ਬਿਲਕੁਲ।
ਪਰ ਦੋਨਾਂ ਦੇ ਆਯੋਜਨ ਅੱਡੋ ਅੱਡ ਰਹੇ ਨੇ ਤੇ ਦੋਨਾਂ ਦੇ ਵਿੱਚ ਸ਼ਿਰਕਤ ਮੇਰੇ ਖਿਆਲ ਦੇ ਨਾਲ ਹੁਣ ਇੱਧਰ ਉਹਨਾਂ ਦੀ ਨਹੀਂ, ਉੱਧਰ ਇਹ ਨਹੀਂ ਜਾਣਗੇ ਜੀ।
ਜੀ।
ਪਰ ਇਹ ਚੀਜ਼ ਨਹੀਂ ਸੀ ਹੋਣੀ ਚਾਹੀਦੀ, ਮੇਰਾ ਮੰਨਣਾ ਹੈ। ਬਾਕੀ ਚਲੋ ਜੋ ਵੀ ਹੋਇਆ ਠੀਕ ਆ, ਬਸ ਆਪਾਂ ਕਹਿ ਸਕਦੇ ਹਾਂ ਕਿ ਬਈ ਇਹਦਾ ਰਲ ਮਿਲ ਕੇ ਚੱਲੋ, ਪਰ ਇਹ ਚੱਲਦੇ ਘੱਟ ਆ।
ਜੀ, ਚਲੋ ਰਲੀਆਂ ਮਿਲੀਆਂ ਗੱਲਾਂ ਆਪਾਂ ਦੋਨੇ ਤਰ੍ਹਾਂ ਦੀਆਂ ਕਰਾਂਗੇ, ਕਮੀਆਂ ਪੇਸ਼ੀਆਂ ਵਾਲੀਆਂ ਤੇ ਖਾਸੀਅਤ ਵਾਲੀਆਂ ਵੀ।
ਹਾਂਜੀ ਜੀ ਜੀ।
ਇੱਕ ਖਾਸੀਅਤ ਵਾਲੀ ਗੱਲ ਜਿਹੜੀ ਆਪਾਂ ਸ੍ਰੀ ਆਨੰਦਪੁਰ ਸਾਹਿਬ ਤੋਂ ਹੀ ਹੋਰ ਕਰ ਲਈ, ਉੱਥੇ ਮਾਨ ਸਾਹਿਬ ਨੇ ਕਿਹਾ ਕਿ ਬਈ ਅਸੀਂ ਯੂਨੀਵਰਸਿਟੀ ਬਣਾ ਰਹੇ ਹਾਂ, ਵਿਸ਼ਵ ਪੱਧਰ ਦੀ ਯੂਨੀਵਰਸਿਟੀ ਬਣਾਉਣੀ ਹੈ ਗੁਰੂ ਸਾਹਿਬ ਦੇ ਨਾਮ ਤੇ, ਤੇ ਇਹ ਵੀ ਸੋਹਣੀ ਗੱਲ ਹੈ ਜੇ ਨੇਪਰੇ ਚੜ੍ਹਦਾ ਕੰਮ ਤੇ।
ਵੇਖੋ, ਪਹਿਲਾਂ ਤੇ ਕੱਲ੍ਹ ਵਾਲਾ ਜਿਹੜਾ ਐਲਾਨ ਸੀਗਾ ਉਹ ਕਿੱਡਾ ਦੁਵਿਧਾ ਵਾਲਾ ਹੈ ਬਈ ਪਵਿੱਤਰ ਸ਼ਹਿਰਾਂ ਨੂੰ ਦਰਜਾ ਦੇਣ ਵਾਲਾ।
ਹੂੰ। ਜੀ, ਤਿੰਨ ਪਵਿੱਤਰ ਸ਼ਹਿਰਾਂ ਨੂੰ।
ਤੁਸੀਂ ਅਜੇ ਤੱਕ ਵੀ ਮੈਨੂੰ ਦੱਸ ਦਿਓ ਕਿ ਕੀ ਸਾਫ਼ ਹੈ ਕਿ ਪੂਰਨ ਤੌਰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ ਹੈ ਜਾਂ ਇੱਕ ਏਰੀਏ ਦੇ ਵਿੱਚ ਕੀ ਗਲਿਆਰਿਆਂ 'ਚ ਅੱਗੇ ਚੀਜ਼ਾਂ ਵਿਕਦੀਆਂ ਸਨ।
ਹੂੰ। ਹੂੰ।
ਤਾਂ ਠੀਕ ਉਸੇ ਤਰ੍ਹਾਂ ਹੁਣ ਇੱਕ ਐਲਾਨ ਹੋ ਰਿਹਾ ਕਿ ਅਸੀਂ ਬਣਾਵਾਂਗੇ, ਕੀ ਨੀਂਹ ਪੱਥਰ ਰੱਖ ਦਿੱਤਾ ਗਿਆ।
ਜੀ।
ਅੱਜ ਕੱਲ੍ਹ ਤੇ ਨੀਂਹ ਪੱਥਰ ਦੀ ਵੈਸੇ ਇਹਨਾਂ ਨੇ ਪਰਿਭਾਸ਼ਾ ਹੀ ਬਦਲ ਰੱਖੀ ਹੈ। ਉੱਥੇ ਗੱਤਾ ਟੰਗੀ ਬੈਠੇ ਸਨ ਇੱਕ ਪਿੰਡ ਦੇ ਵਿੱਚ।
ਅੱਛਾ,
ਹਾਂਜੀ, ਗੱਤੇ ਦਾ ਨੀਂਹ ਪੱਥਰ ਪਿੱਛੇ ਰੱਖਿਆ, ਮੈਂ ਪੋਸਟ ਪਾਈ ਸੀਗੀ ਉਹ।
1.75 ਕਰੋੜ ਵਾਲਾ ਤਾਂ ਸੁਣਿਆ ਸੀ, ਪਰ ਇਹ ਤਾਂ ਬਿਲਕੁਲ ਉਲਟਾ ਹੀ ਕੰਮ ਹੋ ਗਿਆ।
ਨਹੀਂ, ਉਹ ਗੱਤੇ ਦਾ ਹੀ ਬਣਾ ਕੇ, ਮੈਂ ਕਿਹਾ ਨੀਂਹ ਪੱਥਰ ਦਾ ਮਤਲਬ ਹੁੰਦਾ ਪੱਥਰ, ਤੇ ਇਹਨਾਂ ਨੇ ਗੱਤੇ ਦਾ ਕੱਟ ਕੇ ਲਾ ਰੱਖਿਆ ਪਿੱਛੇ।
ਜੀ। ਨਹੀਂ ਗੱਤਾ ਹੈ।
ਤੇ ਉਹ ਕਾਹਦਾ ਸੀਗਾ, ਉਹ ਵੀ ਇੰਟਰਸਟਿੰਗ ਹੈ ਨਾ ਕਿ ਛੱਪੜ ਦੇ ਗੰਦੇ ਪਾਣੀ ਦੀ ਨਿਕਾਸੀ ਦੀ ਪਾਈਪਲਾਈਨ ਦਾ ਉਦਘਾਟਨ ਹੈ ਜੀ, ਨੀਂਹ ਪੱਥਰ ਹੈ ਜੀ।
ਵਾਹ ਵਾਹ ਸਰਕਾਰੀ ਵਾਹ।
ਤਾਂ ਮਤਲਬ ਕਿ ਵਾਹ ਸਰਕਾਰ ਵਾਹ, ਜਿਵੇਂ ਵਾਹ ਹਜ਼ੂਰ ਵਾਹ ਤਾਜ ਬੋਲੀ ਹੈ।
ਜੀ।
ਤਾਂ ਮਤਲਬ ਕਿ ਇਹੀ ਆ ਚੀਜ਼ ਕਿ ਦੇਖੋ ਐਲਾਨ, ਮੈਂ ਯੂਨੀਵਰਸਿਟੀ ਦਾ ਭਾਈ ਸਵਾਗਤ ਕਰਦਾ, ਯੂਨੀਵਰਸਿਟੀ ਬਣਾਓ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੀ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ।
ਪਰ ਆਪਣੇ ਤੇ 16 ਮੈਡੀਕਲ ਕਾਲਜ ਵੀ ਆਉਣੇ ਸੀਗੇ, ਉਹਨਾਂ ਚੋਂ ਕਿੰਨੇ ਤਿਆਰ ਨੇ?
ਜੀ।
ਤੁਸੀਂ ਤਾਂ ਬਜਟ ਵੀ ਰੱਖ ਦਿੱਤਾ ਸੀਗਾ, ਬਜਟ ਸੈਸ਼ਨ ਦੇ ਵਿੱਚ ਸਰਕਾਰ ਨੇ ਉਹਨਾਂ ਵਾਸਤੇ ਬਜਟ ਵੀ ਰੱਖ ਦਿੱਤਾ ਸੀਗਾ ਸ਼ਾਇਦ ਕਿ ਅਸੀਂ ਬਜਟ ਵੀ ਰੱਖਾਂਗੇ, ਪਰ ਤੁਸੀਂ ਦੱਸ ਦਿਓ ਕਿ ਕਿੱਥੇ ਉਹ ਕੰਮ ਆਰੰਭ ਹੋਇਆ।
ਹੂੰ। ਜੀ।
ਉਲਟਾ ਜਿਹੜਾ ਸੀਗਾ ਮਸਤੂਆਣੇ, ਤਾਂ ਉਹ ਕਿੰਨਾ ਵਿਵਾਦ ਬਣ ਗਿਆ ਉਸ ਮਾਮਲੇ ਦੇ ਵਿੱਚ, ਤਾਂ ਕੁਝ ਵੀ ਨਹੀਂ ਹੋ ਸਕਿਆ।
ਮਸੂਦ ਸਾਹਿਬ, ਹਾਂਜੀ। ਹੂੰ।
ਠੀਕ ਆ, ਜੇ ਤੁਸੀਂ ਕਰੋ ਤਾਂ ਬਿਹਤਰ ਆ, ਬਹੁਤ ਵਧੀਆ ਗੱਲ ਆ। ਇੱਕ ਐਲਾਨ ਵੈਸੇ ਇਹਨਾਂ ਨੇ ਹੋਰ ਕੀਤਾ ਕਿ ਈ ਰਿਕਸ਼ੇ ਤੇ ਮਿੰਨੀ ਬੱਸਾਂ ਜਿਹੜੀਆਂ ਉਹ ਇਹਨਾਂ ਪਵਿੱਤਰ ਸ਼ਹਿਰਾਂ ਦੇ ਵਿੱਚ ਚਲਾਵਾਂਗੇ ਅਸੀਂ ਫ੍ਰੀ ਤੌਰ ਤੇ।
ਜੀ।
ਪਰ ਯੂਨੀਵਰਸਿਟੀ ਜੇ ਬਣਾਉਂਦੇ ਆ ਤਾਂ ਬਹੁਤ ਵਧੀਆ ਗੱਲ, ਪਰ ਯੂਨੀਵਰਸਿਟੀ ਕਦੋਂ ਬਣੇਗੀ, ਇਹ ਬੜਾ ਵੱਡਾ ਸਵਾਲ ਹੈ ਨਾ।
ਬਹੁਤ ਵਧੀਆ। ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਦੋ ਤਿੰਨ ਕਮੈਂਟ ਹੋਰ ਸਾਡੇ
ਤੇ ਵੈਸੇ ਯੂਨੀਵਰਸਿਟੀਆਂ ਤੇ ਦੇਖੋ ਇੱਥੇ ਕਈ ਨੇ ਪੰਜਾਬ ਦੇ ਵਿੱਚ, ਪਰ ਆਮ ਬੱਚਿਆਂ ਦੀ, ਆਮ ਘਰਾਂ ਦੇ ਬੱਚਿਆਂ ਦੀ ਜਿੱਥੇ ਤਾਲੀਮ ਬਿਹਤਰ ਤੇ ਸਸਤੀ ਹੋ ਸਕੇ, ਸਾਨੂੰ ਐਸੀ ਯੂਨੀਵਰਸਿਟੀ ਦੀ ਜ਼ਰੂਰਤ ਆ ਜਿਵੇਂ ਸਾਡੀ PU ਆ, ਤੇ ਇੱਕ ਪੀਯੂ ਹੋਰ ਹੈ, ਇੱਕ ਪੰਜਾਬ ਯੂਨੀਵਰਸਿਟੀ, ਇੱਕ ਪੰਜਾਬੀ ਯੂਨੀਵਰਸਿਟੀ।
ਜਿਨ੍ਹਾਂ ਦਾ ਵੈਸੇ ਰੌਲਾ ਵੀ ਪੈਂਦਾ। ਜੀ। ਹੂੰ। ਪੰਜਾਬੀ ਯੂਨੀਵਰਸਿਟੀ।
ਤਾਂ ਹੀ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ, ਸਾਨੂੰ ਇਸ ਸਰੀਕੇ ਦੀਆਂ ਯੂਨੀਵਰਸਿਟੀਆਂ ਚਾਹੀਦੀਆਂ ਨੇ ਚੰਗੀ ਹਾਲਤ 'ਚ, ਸਿਹਤਮੰਦ ਪ੍ਰਸ਼ਾਸਨ ਹੋਵੇ ਜਿੱਥੇ।
ਹੂੰ। ਜੀ।
ਤਾਂ ਤੁਸੀਂ ਦੇਖੋ, ਉਦਣ ਆਪਾਂ ਗੱਲ ਕੀਤੀ ਸੀ, ਮੈਂ ਵੈਸੇ ਥੋੜਾ ਡਾਊਟਫੁਲ ਸੀ ਕਿ ਮਨਮੋਹਨ ਸਿੰਘ ਵੀ ਇੱਥੋਂ ਨਿਕਲੇ ਨੇ ਯੂਨੀਵਰਸਿਟੀ, ਤਾਂ ਪਟਿਆਲਾ ਯੂਨੀਵਰਸਿਟੀ 'ਚੋਂ ਦੇਖ ਲਓ, ਪਟਿਆਲਾ ਯੂਨੀਵਰਸਿਟੀ 'ਚੋਂ ਵੀ ਤੁਹਾਨੂੰ ਭਰਮਾਰ ਨਜ਼ਰ ਆਏਗੀ, ਕਿੱਥੋਂ ਤੱਕ ਲੋਕ ਬੈਠੇ ਆ, ਕਿਹੜੇ ਕਿਹੜੇ ਵਿਦਵਤਾ ਵਾਲੇ ਵਿਦਵਾਨ ਜਿਹੜੇ ਲੋਕ ਹੈ, ਰੌਸ਼ਨ ਦਿਮਾਗ ਲੋਕ ਇਹਨਾਂ ਯੂਨੀਵਰਸਿਟੀਆਂ ਚੋਂ ਨਿਕਲੇ।
ਹਾਂ, ਤੁਸੀਂ ਦੱਸਿਆ ਸੀ। ਹੂੰ। ਬਹੁਤ ਸਾਰੇ ਜੀ, ਬਹੁਤ ਸਾਰੇ ਜੀ।
ਉਹ ਜ਼ਰੂਰਤ ਹੈ, ਉਹਦਾ ਸਵਾਗਤ ਕਰਦੇ ਹਾਂ, ਪਰ ਕਦੋਂ ਬਣਾਓਗੇ ਇਹ ਦੇਖਣੀ ਯੋਗ ਗੱਲ ਹੋਏਗੀ ਜੀ।
ਹੂੰ। ਜੀ ਮਿੰਟੂ ਜੀ। ਲਓ ਜੀ, ਦੋ ਕਮੈਂਟ ਆਪਾਂ ਦੋਸਤਾਂ ਨੇ ਸ਼ਾਮਿਲ ਕਰ ਦਿੰਦੇ ਹਾਂ। ਤੇ ਰਾਜਕੁਮਾਰ ਜੀ ਕਹਿ ਰਹੇ ਨੇ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਫੁੱਲ ਪੰਜਾਬ ਤੋਂ ਬਾਹਰੋਂ ਕਿਉਂ ਆਏ ਨੇ, ਇਹ ਪੁੱਛ ਰਹੇ ਨੇ ਜੀ। ਇੱਕ ਤਾਂ ਪੰਜਾਬ ਤੋਂ ਬਾਹਰੋਂ ਫੁੱਲ, ਹੁਣ ਇਹਦੇ ਬਾਰੇ ਮੈਂ ਤੇ ਕਨਫਰਮ ਨਹੀਂ, ਜਾਣਕਾਰੀ ਮੈਨੂੰ ਨਹੀਂ ਹੈ।
ਕਿੱਥੋਂ ਆਏ ਨੇ ਜੀ, ਕੀ ਆਏ ਨੇ, ਉਹ ਸਾਨੂੰ ਤੇ ਸਮਝ ਨਹੀਂ ਲੱਗਦੀ। ਕੋਈ ਕਹਿੰਦਾ ਟੈਂਟ ਬਾਹਰੋਂ ਆ ਗਿਆ ਜੀ, ਕੋਈ ਕਹਿੰਦਾ ਫੁੱਲ ਬਾਹਰੋਂ ਆ ਗਏ ਨੇ ਜੀ।
ਉਹ ਵੀ ਪੁੱਛ ਰਹੇ ਸੀ ਦੋਸਤ।
ਮਤਲਬ ਕਿ ਹੁਣ ਅਸੀਂ ਫੁੱਲ ਵੀ ਇੰਪੋਰਟ ਕਰਨ ਲੱਗ ਪਏ ਹਾਂ, ਤੇ ਮਤਲਬ ਕਿ ਛੋਟੀਆਂ ਤੋਂ ਛੋਟੀਆਂ ਜਿਹੜੀਆਂ ਕੰਪਨੀਆਂ ਉਹ ਵੀ ਸਾਡੇ ਹੁਣ ਇੱਥੇ ਨਹੀਂ ਹੈਗੀਆਂ।
ਹੂੰ।
ਵੀ ਅਸੀਂ ਮਾੜਾ ਮੋਟਾ ਛੋਟਾ ਮੋਟਾ ਇਵੈਂਟ ਕਰਵਾਉਣਾ ਹੈ ਤੇ ਉਹ ਵੀ ਸਾਨੂੰ ਜਿਹੜੀ ਕੋਈ ਕੰਪਨੀ ਹੈ ਉਹ ਦਿੱਲੀ ਤੋਂ ਆ ਕੇ ਸਰਵਿਸ ਦਿੰਦੀ ਹੈ, ਜਾਂ ਇਹੋ ਜਿਹਾ ਰਾਜ ਆ ਗਿਆ ਕਿ ਹੈੱਡਕੁਆਟਰ ਇੱਥੇ ਬਣਾ ਲਏ ਨੇ, ਇਹ ਤਾਂ ਬਾਈ ਹੁਣ ਪਤਾ ਨਹੀਂ ਹੈ।
ਜੀ। ਗੱਲਬਾਤ ਕਰਦੇ ਹਾਂ ਪੰਜਾਬ ਸਰਕਾਰ ਤੋਂ ਸ਼ੁਰੂ, ਕਿਉਂਕਿ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਸਮਾਗਮ ਨੇ ਉਹਨਾਂ ਨੂੰ ਇਸ ਵਾਰੀ ਬੜੇ ਜ਼ੋਰ ਸ਼ੋਰ ਨਾਲ ਤੇ ਬੜੀ ਸ਼ਰਧਾ ਨਾਲ ਮਨਾ ਰਹੀ ਹੈ। ਮਿੰਟੂ ਜੀ, ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਸਮਾਗਮ ਹੈ ਤੇ ਕੇਜਰੀਵਾਲ ਸਾਹਿਬ ਨੇ, ਤੇ ਪਹਿਲੀ ਗੱਲ ਮੈਂ ਉਹਨਾਂ ਤੋਂ ਸ਼ੁਰੂ ਕਰਦਾ, ਉਹਨਾਂ ਨੇ ਕਿਹਾ ਕਿ ਭਾਈ ਕੋਈ ਕਮੀ ਪੇਸ਼ੀ ਸਾਡੇ ਤੋਂ ਰਹਿ ਗਈ ਤੇ ਅਸੀਂ ਮਾਫੀ ਮੰਗਦੇ ਹਾਂ।
ਇਹ ਜ਼ਰੂਰੀ ਹੈ।
ਜੀ।